ਲੋਕ ਸਭਾ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਟਿਕਟਾਂ ਨੂੰ ਲੈ ਕੇ ਕਸ਼ਮਕਸ਼ ਜਾਰੀ ਹੈ। ਫਿਰੋਜ਼ਪੁਰ ਦੀ ਸੀਟ ਐਤਕੀ ਹਾਈ ਪ੍ਰੋਫਾਈਲ ਹੋਣ ਵਾਲੀ ਹੈ। sher singh ghubaya ਅਕਾਲੀ ਦਲ ਛੱਡ ਕਾਂਗਰਸ 'ਚ ਸ਼ਾਮਲ ਹੋਏ ਤਾਂ ਮੰਨਿਆ ਗਿਆ ਕਿ ਸ਼ਾਇਦ sher singh ghubaya ਨੂੰ ਹੀ ਟਿਕਟ ਮਿਲ ਜਾਏਗੀ, ਟਿਕਟ ਪੱਕੀ ਹੈ ਔਰ ਉਹ ਆਪਣੇ ਆਪ ਨੂੰ ਇੱਕ ਵਧੀਆ ਦਾਅਵੇਦਾਰ ਸਮਝਦੇ ਹੈ। ਪਰ ਕਾਂਗਰਸ ਪਾਰਟੀ ਫਿਰੋਜ਼ਪੁਰ ਹਲਕੇ ਦੀ ਸਹਿਮਤ ਨਹੀਂ ਹੈ। ਲੋਕ ਵੱਖਰਾ ਸੋਚਦੇ ਆ। ਕੁਝ ਕਾਂਗਰਸ ਦੇ ਸਮਰਥਕ ਸਾਡੇ ਨਾਲ ਮੌਜੂਦ ਨੇ। ਕੀ ਸੋਚਦੇ ਹੋ, sher singh ghubaya ਵਧੀਆ ਕੈਂਡੀਡੇਟ ਨਹੀਂ ਲੱਗ ਰਹੇ ਤੁਹਾਨੂੰ?
ਨਹੀਂ ਜੀ, sher singh ghubaya ਕਾਂਗਰਸ ਪਾਰਟੀ ਚ ਆਏ ਆ, ਅਸੀਂ ਉਹਨਾਂ ਦਾ welcome ਕਰਦੇ ਹਾਂ, ਪਰ ਹਾਈ ਕਮਾਂਡ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਜੋ ਪਿਛਲੇ ਸਮੇਂ ਤੋਂ ਟਕਸਾਲੀ ਕਾਂਗਰਸੀ, ਜਿਨ੍ਹਾਂ ਨੇ 10 ਸਾਲ ਅਕਾਲੀ ਦਲ ਦਾ ਤਸੱਦਦ ਝੱਲਿਆ, ਉਸ ਬੰਦਿਆਂ ਨੂੰ ਹੀ ਇੱਥੋਂ ਟਿਕਟ ਦਿੱਤੀ ਜਾਵੇ। ਓਨਲੀ ਘੁਬਾਇਆ ਸਾਹਿਬ ਨੂੰ ਓਨਲੀ ਵਰਕਰ ਕੰਮ ਕਰਨ ਲਈ ਇੱਥੇ ਪ੍ਰੇਰਿਤ ਕੀਤਾ ਜਾਵੇ। ਆਉਣ ਵਾਲੇ ਸਮੇਂ 'ਚ ਬਹੁਤ ਅਹੁਦੇ ਹੁੰਦੇ ਆ, ਬਹੁਤ ਜ਼ਿੰਮੇਵਾਰੀਆਂ ਹੁੰਦੀਆਂ, ਸ਼ੇਰ ਸਿੰਘ ਘੁਬਾਏ ਨੂੰ ਹੋਰ ਵੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ।
ਪਾਰਟੀ ਕਹਿ ਰਹੀ ਹੈ ਕਿ ਘੁਬਾਇਆ ਸਾਹਿਬ ਨੇ ਜਿੱਤ ਦਾ ਪ੍ਰੋਮਿਸ ਕੀਤਾ ਕਿ ਅਸੀਂ ਟਿਕਟ ਝੋਲੀ 'ਚ ਪਾਵਾਂਗੇ ਰਾਹੁਲ ਗਾਂਧੀ ਦੇ।
ਨਹੀਂ ਜੀ, ਇਸ ਵਿੱਚ ਇਹ ਹੈ ਵੀ ਸਾਡੇ ਜਿਹੜਾ ਫਿਰੋਜ਼ਪੁਰ ਹਲਕਾ ਹੈ, ਉਹਦੇ ਵਿੱਚ 2 ਲੱਖ ਵੋਟ ਜਿਹੜੀ ਹੈ ਰਾਏ ਸਿੱਖ ਬਰਾਦਰੀ ਦੀ ਹੈ। ਇਹਦੇ ਵਿੱਚ ਜਿਹੜੀ 4 ਲੱਖ ਦੇ ਲਗਭਗ ਵੋਟ ਹੈ ਜਿਹੜੀ, ਉਹ ਕੰਬੋਹ ਬਰਾਦਰੀ ਨਾਲ ਸੰਬੰਧ ਰੱਖਦੀ ਹੈ। ਬਾਕੀ ਜਿਹੜੇ ਜੱਟ ਸਿੱਖ ਹੈ, ਜੋ ਹਿੰਦੂ ਲੋਕ ਹੈ, ਉਹਨਾਂ ਦੇ ਵੀ ਜਿਹੜੀ ਵੋਟ ਪਰਸੈਂਟੇਜ ਹੈ ਉਹ ਜ਼ਿਆਦਾ ਹੈ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਬਰਾਦਰੀ ਦੇ ਨਾਂ ਤੇ ਜਿਹੜੀ ਇਹ ਟਿਕਟ ਨਾ ਦਿੱਤੀ ਜਾਵੇ ਓਨਲੀ।
ਪਰ ਹੁਣ ਤੱਕ ਤਾਂ ਹੀ ਹੁੰਦਾ ਹੈ ਨਾ, ਘੁਬਾਇਆ ਸਾਹਿਬ ਨੂੰ ਅਕਾਲੀ ਦਲ ਨੇ ਵੀ ਇਹ ਸੋਚ ਕੇ ਟਿਕਟ ਦਿੱਤੀ ਸੀ, ਹੁਣ ਵੀ ਕਾਂਗਰਸ ਸੋਚ ਰਹੀ ਹੈ ਕਿ ਰਾਏ ਸਿੱਖ ਬਰਾਦਰੀ ਦੀ ਵੋਟ ਬਹੁਤ ਜ਼ਿਆਦਾ ਹੈ, ਰਾਏ ਸਿੱਖ ਬਰਾਦਰੀ ਫਿਰੋਜ਼ਪੁਰ ਹਲਕੇ ਦੇ ਵਿੱਚ ਜਿੱਤ ਹਾਰ ਤੈਅ ਕਰਦੀ ਹੈ, ਠੀਕ ਨਹੀਂ ਹੈ?
ਨਹੀਂ ਜੀ ਨਹੀਂ, ਕੋਈ ਇਹਦੇ ਚ ਕੋਈ ਰਾਏ ਸਿੱਖ ਨਹੀਂ। ਇਹ ਤੋਂ ਪਿਛਲੇ ਵਾਰੀ ਜਦੋਂ ਘੁਬਾਇਆ ਸਾਹਿਬ ਇੱਥੋਂ ਖੜੇ ਹੈ, ਸੁਨੀਲ ਸਿੰਘ ਜਾਖੜ ਜੀ ਬਹੁਤ ਘੱਟ ਮਾਰਜਨ ਨਾਲ ਹਾਰੇ ਸੀ। ਉਹਦੇ ਵਿੱਚ ਕਾਰਨ ਇਹ ਸੀ ਵੀ ਅਕਾਲੀ ਦਲ ਦੀ ਸਰਕਾਰ ਸੀ। ਜਿਹੜਾ 2-4% ਜਿਹੜਾ ਫਰਕ ਹੈ, ਉਹ ਅਕਾਲੀ ਦਲ ਦੀ ਗਵਰਨਮੈਂਟ ਹੋਣ ਕਰਕੇ ਹੀ ਉਹਨਾਂ ਨੂੰ ਵੋਟ ਵੱਧ ਪਈ ਤੇ ਉਹ ਜਿੱਤ ਗਏ।
ਤੁਸੀਂ ਕਹਿੰਦੇ ਹੋ ਕਿ ਨਹੀਂ ਮਿਲਣੀ ਚਾਹੀਦੀ ਘੁਬਾਇਆ ਸਾਹਿਬ ਨੂੰ?
ਨਹੀਂ ਮਿਲਣੀ ਚਾਹੀਦੀ। ਅਸੀਂ ਕਹਿੰਦੇ ਟਕਸਾਲੀ ਕਾਂਗਰਸੀ ਨੂੰ ਮਿਲਣੀ ਚਾਹੀਦੀ, ਕਿਸੇ ਨੂੰ ਵੀ ਮਿਲ ਜਾਵੇ।
ਤੁਸੀਂ ਆਪ ਕਾਂਗਰਸੀ ਹੋਗੇ, ਕਿਤੇ ਅਕਾਲੀ ਤਾਂ ਨਹੀਂ ਹੈਗੇ?
ਹਾਂ, ਨਹੀਂ ਜੀ, ਅਸੀਂ ਕਾਂਗਰਸੀ ਹਾਂ ਪੁਰਾਣੇ ਜੀ। ਸਾਡੇ ਤੇ ਅਕਾਲੀ ਦਲ ਨੇ ਬਹੁਤ ਤਸ਼ੱਦਦ ਕੀਤਾ ਪਿਛਲੇ ਸਮੇਂ। ਸਾਡੇ ਇਹੀ ਸ਼ੇਰ ਸਿੰਘ ਘੁਬਾਏ ਦੇ ਕਹਿਣ ਦੇ ਉੱਤੇ ਮੇਰੇ ਉੱਤੇ 12-13 ਪਰਚੇ ਝੂਠੇ ਦਰਜ ਹੋਏ। ਮੇਰੀ ਕਣਕ ਤੱਕ ਵੀ ਬੰਦੇ ਨੇ ਵਢਵਾਈ ਸੀ ਉਸ ਟਾਈਮ ਤੇ। ਪਰ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਚਲੋ ਇਹ ਫਿਰ ਵੀ ਆਇਆ, ਅਸੀਂ ਇਹਦਾ welcome ਕਰਦੇ ਹਾਂ, ਪਰ ਓਨਲੀ ਵਰਕਰ ਕੰਮ ਕਰੇ ਪਾਰਟੀ।
ਪਾਰਟੀ ਨੇ ਸ਼ਾਮਲ ਕੀਤਾ, ਤੁਹਾਨੂੰ ਹਜਮ ਨਹੀਂ ਹੋਇਆ ਇਹ?
ਨਹੀਂ, ਹਜਮ ਵਾਲੀ ਨਹੀਂ ਕੋਈ ਗੱਲ, ਅਸੀਂ welcome ਕਰੀ ਜਾਂਦੇ ਹੁੰਦਾ ਜੀ, welcome ਕਰਦੇ ਹਾਂ, ਪਰ ਕਰਦੇ ਹਾਂ ਟਿਕਟ ਨਹੀਂ ਦੇ, ਨਹੀਂ, ਟਿਕਟ ਨਹੀਂ ਮਿਲਣੀ ਚਾਹੀਦੀ।
ਪਰ ਟਿਕਟ ਨਹੀਂ ਮਿਲਣੀ ਚਾਹੀਦੀ।
ਟਿਕਟ ਓਨਲੀ ਤੇ ਓਨਲੀ ਟਕਸਾਲੀ ਕਾਂਗਰਸੀ ਨੂੰ ਮਿਲਣੀ।
ਤੁਸੀਂ ਕੀ ਸੋਚਦੇ ਹੋ?
ਅਸੀਂ ਤਾਂ ਜੀ ਇਹੀ ਸੋਚਦੇ ਹਾਂ ਬਈ ਪੁਰਾਣਾ ਜਿਹੜੇ ਪੁਰਾਣੇ ਲੀਡਰ ਨੇ ਕਾਂਗਰਸ ਦੇ, ਉਹਨਾਂ ਦੇ ਵਿੱਚੋਂ ਕਿਸੇ ਨੂੰ ਟਿਕਟ ਦਿੱਤਾ ਜਾਵੇ ਤਾਂ ਚੰਗੀ ਗੱਲ ਹੈ ਵੀ ਅਸੀਂ ਕਾਂਗਰਸ ਪਾਰਟੀ ਦੀ ਇਹ ਜਿਹੜੀ ਸੀਟ ਜਿੱਤ ਕੇ ਨਾ ਜਿੱਤ ਹਾਰ।
ਜ਼ਰੂਰੀ ਕੀ ਹੈ, ਜਿੱਤ ਹਾਰ ਜ਼ਰੂਰੀ ਹੈ ਕਿ ਪੁਰਾਣੇ ਕਾਂਗਰਸੀਆਂ ਨੂੰ ਅੱਗੇ ਲਿਆਇਆ ਜਾਵੇ ਇਹ ਜ਼ਰੂਰੀ ਹੈ?
ਨਹੀਂ ਜੀ ਨਹੀਂ, ਇਹ ਗੱਲ ਤਾਂ ਨਹੀਂ ਹੈਗੀ। ਜਿੱਤ ਹਾਰ ਜ਼ਰੂਰੀ ਹੈ।
ਜਿੱਤ ਹਾਰ ਜ਼ਰੂਰੀ ਹੈ।
ਹਾਂ, ਜਿੱਤ ਹਾਰ ਜ਼ਰੂਰੀ ਹੈ।
ਤੇ ਤੁਹਾਨੂੰ ਲੱਗਦਾ ਕਿ ਐਤਕੀ ਘੁਬਾਇਆ ਸਾਹਿਬ ਜਿੱਤ ਨਹੀਂ ਸਕਦੇ?
ਨਹੀਂ, ਉਹਨਾਂ ਦੀ ਸਥਿਤੀ ਮਾੜੀ ਹੈ, ਹੁਣ ਜਿੱਤ ਸਕਦੇ।
ਕੀ ਤੁਹਾਡਾ ਕੀ ਥਾਟ ਹੈਗਾ? ਯੰਗਸਟਰ ਹੈਗੇ ਹੋ, ਯੂਥ ਹੈਗੇ ਹੋ, ਕਾਂਗਰਸ ਪਾਰਟੀ ਦੇ ਵਿੱਚ ਅਜੇ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਸੋਚ ਚੱਲ ਰਹੀ ਸੀ, ਸਾਰਿਆਂ ਦਾ ਥਾਟ ਸੀਗਾ ਕਿ ਉਹ ਬਣ ਜਾਣ, ਪਰ ਘੁਬਾਇਆ ਸਾਹਿਬ ਦੀ ਐਂਟਰੀ ਤੋਂ ਬਾਅਦ ਫਿਰੋਜ਼ਪੁਰ ਹਲਕੇ 'ਚ ਜਿਹੜਾ ਕਾਂਗਰਸ ਅਲੱਗ ਹੋ ਗਈ ਹੈ।
ਦੇਖੋ ਜੀ, ਘੁਬਾਇਆ ਸਾਹਿਬ ਦੋ ਟਰਮ ਜਿਹੜਾ ਫਿਰੋਜ਼ਪੁਰ ਦੇ ਲੋਕਾਂ ਨੇ ਬਹੁਤ ਵੱਡੇ ਤਰੀਕੇ ਦੇ ਨਾਲ ਉਹਨਾਂ ਨੂੰ ਜਿਤਾ ਕੇ ਭੇਜਿਆ। ਉਹਨਾਂ ਦੀ ਪਰਫਾਰਮੈਂਸ ਜਿਹੜੀ ਹੈ ਪਿਛਲੇ ਕੁਝ ਸਮੇਂ ਤੋਂ ਉਹ ਵਧੀਆ ਨਹੀਂ, ਕਿਤੇ ਵਿਚਰੇ ਨਹੀਂ ਹਲਕੇ ਦੇ ਵਿੱਚ ਆ ਕੇ। ਇਕੱਲੀ ਬਰਾਦਰੀ ਦੇ ਨਾਮ ਦੇ ਉੱਤੇ ਵੋਟ ਮੰਗਣੀ, ਮੈਨੂੰ ਨਹੀਂ ਲੱਗਦਾ ਕਿ ਇਹ ਗੱਲਾਂ ਜਿਹੜੀਆਂ ਅੱਗੇ ਜਾ ਕੇ ਚੱਲਣਗੀਆਂ, ਕਿਉਂਕਿ ਬਹੁਤ ਸਾਰੇ ਵਧੀਆ ਲੀਡਰ ਕਾਂਗਰਸ ਪਾਰਟੀ ਕੋਲੇ ਹੋਰ ਹੈਗੇ ਆ। ਉਹਨਾਂ ਦਾ ਘੁਬਾਇਆ ਸਾਹਿਬ ਦਾ ਬੇਟਾ ਜਿਹੜਾ ਹੈ ਉਹ
ਕਿਹੜੇ ਨੇ? ਇੱਕ ਦੋ ਨਾਂ ਤਾਂ ਦੱਸੋ ਨਾ। ਤੁਸੀਂ ਕਹਿ ਰਹੇ ਹੋ ਟਕਸਾਲੀ, ਕਿਹੜੇ ਟਕਸਾਲੀ ਨੂੰ ਦਿੱਤੀ ਜਾਵੇ?
ਦੇਖੋ ਜੋਸਨ ਸਾਹਿਬ ਨੇ ਜੀ, ਰੇਣਵਾ ਸਾਹਿਬ ਨੇ, ਸੋਢੀ ਸਾਹਿਬ ਨੇ, ਉਹਨਾਂ ਦੇ ਬੇਟੇ ਟਿਕਟ ਦੀ ਡਿਮਾਂਡ ਕਰ ਰਹੇ ਆ, ਪੜ੍ਹੇ ਲਿਖੇ ਨੇ ਸਾਰੇ ਵਧੀਆ।
ਹੂੰ ਹੂੰ
ਅੱਗੇ ਜੋਸਨ ਸਾਹਿਬ ਇਲੈਕਸ਼ਨ ਲੜੇ ਆ, ਬਹੁਤ ਘੱਟ ਮਾਰਜਨ ਤੇ ਹਾਰੇ ਆ। ਸੋ ਇਕੱਲੀਆਂ ਬਰਾਦਰੀਆਂ ਦੇ ਨਾਮ ਦੇ ਉੱਤੇ ਜੇ ਆਪਾਂ ਕਹੀਏ ਕਿ ਵੋਟ ਟਿਕਟ ਵੰਡੀ ਜਾਓ, ਅੱਗੇ ਘੁਬਾਇਆ ਸਾਹਿਬ ਦੇ ਬੇਟਾ ਵੀ ਉੱਥੇ ਫਾਜ਼ਿਲਕਾ ਤੋਂ ਉਹਨਾਂ ਨੂੰ ਮਿਲ ਚੁੱਕਿਆ ਮਾਣ ਸਨਮਾਨ, ਕਿਸੇ ਹੋਰ ਨੂੰ ਮੌਕਾ ਦੇਣਾ ਚਾਹੀਦਾ।
ਹੂੰ
ਕਾਂਗਰਸ ਕੋਲ ਬਹੁਤ ਵਧੀਆ ਕੈਂਡੀਡੇਟ ਹੈਗੇ ਨੇ, ਟੈਲੈਂਟ ਦੀ ਕਮੀ
ਤੁਹਾਨੂੰ ਲੱਗਦਾ ਘੁਬਾਇਆ ਸਾਹਿਬ ਦੇ ਜਿਹੜੇ ਵਿਵਾਦ ਨੇ ਉਹ ਵੀ ਕਿਤੇ ਨਾ ਕਿਤੇ, ਤੁਸੀਂ ਖੁੱਲ੍ਹ ਕੇ ਭਾਵੇਂ ਨਾ ਬੋਲੋ, ਪਰ ਕਦੇ ਵੀਡੀਓ ਦੇ ਉਹਨਾਂ ਦੇ ਉੱਤੇ ਦੋਸ਼ ਲੱਗੇ, ਕਦੇ ਉਹਨਾਂ ਦੇ ਬੇਟੇ ਦੇ ਉੱਤੇ ਜਿਹੜੇ SHO ਵਾਲੇ ਦੋਸ਼ ਲੱਗੇ ਆ, ਕਾਂਗਰਸੀ ਖੁੱਲ੍ਹ ਕੇ ਨਹੀਂ ਬੋਲਦੇ।
ਨਹੀਂ। ਬਿਲਕੁਲ ਇਫੈਕਟ ਕਰਦੀਆਂ ਨੇ ਚੀਜ਼ਾਂ ਜੀ। ਜਦੋਂ ਕਿਸੇ ਨੇ ਵੋਟ ਪਾਉਣੀ ਹੈ ਨਾ, ਅਗਲਾ ਪੂਰਾ ਕਰੈਕਟਰ ਤੇ ਕੈਰੀਅਰ ਪੂਰਾ ਦੇਖ ਕੇ ਪਾਉਂਦਾ ਜੀ। ਚਲੋ ਬੋਲਣਾ ਨਾ ਬੋਲਣਾ, ਤਾਕਤਵਰ ਬੰਦੇ ਨੇ, ਉਹਨਾਂ ਦੇ ਖਿਲਾਫ ਬੋਲ ਨਹੀਂ ਸਕਦੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਬਿਲਕੁਲ ਹੈਗੀ ਆ ਤੇ ਅੱਗੇ ਜਾ ਕੇ ਫੇਸ ਵੀ ਕਰਨੀ ਪਊਗੀ ਘੁਬਾਇਆ ਸਾਹਿਬ ਨੂੰ।
ਤੁਸੀਂ ਵਿਰੋਧ ਕਰੋਗੇ ਜੇ ਉਹਨਾਂ ਨੂੰ ਟਿਕਟ ਮਿਲਦੀ ਹੈ?
ਨਹੀਂ, ਵਿਰੋਧ ਤਾਂ ਨਹੀਂ ਜੀ। ਦੇਖੋ, ਆਪਾਂ ਕਾਂਗਰਸ ਪਾਰਟੀ ਦੇ ਨਾਲ ਖੜੇ ਹਾਂ ਬਿਲਕੁਲ, ਪਰ ਕਾਂਗਰਸ ਪਾਰਟੀ ਨੂੰ ਅਪੀਲ ਹੈ ਕਿ ਬਿਲਕੁਲ ਕੋਈ ਟਕਸਾਲੀ ਕਾਂਗਰਸ ਦਾ ਵਰਕਰ ਜਿਹੜਾ ਉਹਨੂੰ ਟਿਕਟ ਦਿੱਤੀ ਜਾਵੇ, ਚਾਹੇ ਕਿਸੇ ਨੂੰ ਮਿਲ ਜੇ, ਅਸੀਂ ਟਕਸਾਲੀ ਕਾਂਗਰਸ ਦੇ ਨਾਲ ਆ।
ਪਰ ਵੇਟ ਕਿਹਦਾ ਮੰਨਦੇ ਹੋ? ਜੇ ਘੁਬਾਇਆ ਸਾਹਿਬ ਨਹੀਂ ਤਾਂ ਫਿਰ ਕੌਣ? ਇਹੀ ਤਾਂ ਮੇਰਾ ਸਵਾਲ ਹੈ।
ਦੇਖੋ, ਜੇ ਤਾਂ ਬਰਾਦਰੀਆਂ ਦੇ ਨਾਮ ਤੇ ਨਿਪਟਾਰਾ ਕਰਨਾ, ਫਿਰ ਤਾਂ ਜੋਸਨ ਸਾਹਿਬ ਕੰਬੋਜ ਬਰਾਦਰੀ ਦੇ ਬਹੁਤ ਵੱਡਾ ਵੋਟ ਬੈਂਕ ਉਹਨਾਂ ਕੋਲ ਵੀ ਹੈ। ਸੋਢੀ ਸਾਹਿਬ
ਕਿੰਨੀ ਵੋਟ ਹੈ ਕੰਬੋਜ ਬਰਾਦਰੀ ਦੀ? ਕਿੰਨੀ ਵੋਟ ਹੈ ਫਿਰੋਜ਼ਪੁਰ?
ਤਕਰੀਬਨ 16% ਵੋਟ ਜਿਹੜੀ ਹੈਗੀ ਆ ਕੰਬੋਜ ਬਰਾਦਰੀ, 13% ਰਾਏ ਸਿੱਖ ਬਰਾਦਰੀ ਸਭ ਤੋਂ।
ਰਾਏ ਸਿੱਖ ਬਰਾਦਰੀ ਤੋਂ ਜ਼ਿਆਦਾ? ਪਰ ਇਸ ਤਰ੍ਹਾਂ ਹਮੇਸ਼ਾ ਇੱਕ ਪਰਸੈਪਸ਼ਨ ਬਣੀ ਹੈ ਕਿ ਫਿਰੋਜ਼ਪੁਰ 'ਚ ਜੇ ਜਿੱਤਣਾ ਤਾਂ ਰਾਏ ਸਿੱਖ ਬਰਾਦਰੀ ਦਾ ਉਮੀਦਵਾਰ ਹੋਵੇ, ਉਹ ਜਿੱਤ ਸਕਦਾ।
ਨਹੀਂ, ਬਿਲਕੁਲ ਨਹੀਂ। ਦੇਖੋ ਜੀ, ਪਹਿਲਾਂ ਜੋਸਨ ਸਾਹਿਬ ਤੋਂ ਇੱਕ ਇਲੈਕਸ਼ਨ ਜਲਾਲਾਬਾਦ ਤੋਂ ਹਾਰੇ ਹੋਏ ਆ ਘੁਬਾਇਆ ਸਾਹਿਬ, ਤੇ ਸਭ ਤੋਂ ਵੱਧ ਜੇ ਵੋਟ ਬੈਂਕ ਹੈ ਰਾਏ ਸਿੱਖ ਦਾ, ਉਹ ਜਲਾਲਾਬਾਦ ਏਰੀਆ 'ਚ, ਤੇ ਉੱਥੋਂ ਹੀ ਹਾਰ ਚੁੱਕੇ ਆ ਇੱਕ ਵਾਰ ਘੁਬਾਇਆ ਸਾਹਿਬ।
ਹੂੰ ਹੂੰ
ਸੋ ਇਹ ਗੱਲਾਂ ਬਿਲਕੁਲ ਨਹੀਂ, ਕਿਉਂਕਿ ਘੁਬਾਇਆ ਸਾਹਿਬ ਦੀ ਖੁਸ਼ਕਿਸਮਤੀ ਰਹੀ ਹੈ ਕਿ ਉਹ ਜਦੋਂ ਵੀ ਲੜਿਆ ਪਾਰਟੀ ਦੀ ਵੇਵ ਦੇ ਵਿੱਚ ਲੜੇ ਆ, ਜਿਹੜੀ ਪਾਰਟੀ 'ਚੋਂ ਲੜੇ ਆ।
ਹੂੰ
ਅੱਜ ਕਾਂਗਰਸ ਦੀ ਵੇਵ ਹੈ ਤੇ ਅੱਜ ਇੱਧਰ ਨੂੰ ਚੜ੍ਹ ਪਏ।
ਪਰ ਜੇ ਹਰਸਿਮਰਤ ਬਾਦਲ ਆਉਂਦੇ ਆ ਫਿਰੋਜ਼ਪੁਰ 'ਚ, ਫਿਰ ਮੈਨੂੰ ਦੱਸੋ ਕਿ ਕੌਣ ਵਧੀਆ ਕੈਂਡੀਡੇਟ ਹੁੰਦਾ ਹੈ?
ਬਿਲਕੁਲ, ਮੈਂ ਤਾਂ ਕਹੂੰਗਾ ਜੀ ਸੋਢੀ ਸਾਹਿਬ ਨੂੰ ਮਿਲ ਜੇ, ਜੋਸਨ ਸਾਹਿਬ ਨੂੰ ਮਿਲ ਜੇ, ਪੂਰੀ ਟੱਕਰ ਹੋਊਗੀ।
ਘੁਬਾਇਆ ਸਾਹਿਬ ਨੂੰ ਨਹੀਂ?
ਦੇਖੋ, ਘੁਬਾਇਆ ਸਾਹਿਬ ਉਹਨਾਂ ਕੋਲ ਇੱਕ ਟਿਕਟ ਆਲਰੇਡੀ ਹੈ, MLA ਉਹਨਾਂ ਦਾ ਮੁੰਡਾ ਫਾਜ਼ਿਲਕਾ ਤੋਂ, ਤੇ ਜੇ ਸਾਰਾ ਕੁਝ ਇੱਕ ਪਰਿਵਾਰ।
ਪਰ ਗਿਲੇ ਕੀ ਨੇ? ਬੜਾ ਵੱਡਾ ਸਵਾਲ ਹੈ ਕਿ ਪਾਰਟੀ ਦੇ ਜੇ ਵਰਕਰ, ਪਾਰਟੀ ਦੇ ਜਿਹੜੇ ਇੰਨੇ ਸਾਲ ਤੁਸੀਂ ਪਾਰਟੀ 'ਚ ਕੰਮ ਕੀਤਾ ਹੈ, ਤੁਹਾਡੇ ਗਿਲੇ ਕੀ ਨੇ? ਕੀ ਅਕਾਲੀ ਦਲ ਤੋਂ ਇੱਕਦਮ ਆ ਕੇ ਕਾਂਗਰਸ ਜੁਆਇਨ ਕਰਦੇ ਆ ਤਾਂ ਮਨਜ਼ੂਰ ਨਹੀਂ ਕਰ ਰਹੇ, ਜਾਂ ਫਿਰ ਉਹਨਾਂ ਦੀ ਮੁਖਾਲਫਤ ਹੈ ਇਲਾਕੇ ਦੇ ਵਿੱਚ, ਜਾਂ ਸਿਰਫ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਬਰਾਦਰੀ ਦੇ ਨਾਂ ਤੇ ਵੋਟ ਨਹੀਂ ਪੈਣਾ ਚਾਹੀਦਾ?
ਨਹੀਂ ਜੀ, 10 ਸਾਲ ਉਹ ਰਹੇ ਨੇ, ਉਹਨਾਂ ਨੇ ਬਹੁਤ ਹੀ ਕਾਂਗਰਸੀਆਂ ਦੇ ਪਰਚੇ ਕਰਾਏ। ਹੁਣ ਉਹੀ ਕਾਂਗਰਸੀ ਉਹਨਾਂ ਨੂੰ ਵੋਟਾਂ ਕਿਵੇਂ ਪਾਉਣਗੇ?
ਜਿਸ ਬੰਦੇ ਦੇ ਪਰਚੇ ਹੋਏ ਹੋਣੇ, ਉਸ ਬੰਦੇ ਨੇ ਕਰਾਏ ਹੁਣ, ਜਿਹਨੂੰ ਟਿਕਟ ਦੇ ਰਹੀ ਹੈ ਪਾਰਟੀ, ਉਹੀ ਬੰਦਾ ਉਹਨਾਂ ਤੋਂ ਜਾ ਕੇ ਕਾਂਗਰਸੀਆਂ ਤੋਂ ਕਿਵੇਂ ਵੋਟਾਂ ਲੈ ਲੂਗਾ? ਫਿਰ ਤਾਂ ਉਹ ਆਪਦੀ ਮਰਜ਼ੀ ਨਾਲ ਜਿੱਥੇ ਜੀ ਕਰੂ ਉੱਥੇ ਪਾਉਣਗੇ ਜੀ।
ਪਰ ਉਹਨਾਂ ਦਾ ਬੇਟਾ ਵੀ ਜਿੱਤਿਆ ਉੱਥੋਂ ਐਮਐਲਏ ਜਦੋਂ ਉਹ ਲੜਿਆ, ਉਹੀ ਘੁਬਾਇਆ ਸਾਹਿਬ ਨੇ, ਉਹੀ ਉਹਨਾਂ ਦਾ ਬੇਟਾ ਸੀ, ਉਹੀ ਲੋਕ ਸੀਗੇ ਫਾਜ਼ਿਲਕਾ ਹਲਕੇ ਦੇ।
ਨਹੀਂ, ਉਹ ਤਾਂ ਪਹਿਲੋਂ ਕਾਂਗਰਸ ਕਰਕੇ ਜਿੱਤੇ ਨਾ ਜੀ, ਕਿਉਂਕਿ ਜਿਹੜਾ 97 ਤੋਂ ਵਿੱਚ ਵੀ ਇਲੈਕਸ਼ਨ ਲੜੇ ਇੱਥੇ ਦੂਜਾ ਬਲਾਕ ਦਾ ਜੀ, ਫਿਰ 2002 ਚ ਵੀ ਲੜੇ, ਉਦੋਂ ਇਹ ਜੋਸ਼ਨ ਸਾਹਿਬ ਤੋਂ ਹਾਰ ਗਏ ਜੀ। ਉਸ ਤੋਂ ਬਾਅਦ ਇਹ ਫਿਰ ਦੁਬਾਰਾ ਲੜੇ, ਫਿਰ ਜਿੱਤ ਗਏ ਜੀ। ਉਹਨਾਂ ਟਾਈਮਾਂ ਦੇ ਵਿੱਚ ਜਦੋਂ ਇਹ ਕਾਂਗਰਸ ਰਹੀ ਅਕਾਲੀ ਦਲ ਦੀ, ਉਹ ਸਰਕਾਰ ਰਹੀ ਅਕਾਲੀ ਦਲ ਦੀ, ਉਦੋਂ ਇਹਨਾਂ ਨੇ ਬਹੁਤ ਹੀ ਤਸ਼ੱਦਦ ਕੀਤਾ ਕਾਂਗਰਸ ਦੇ ਵਰਕਰਾਂ ਦੇ, ਬਹੁਤ ਹੀ ਉਹਨਾਂ ਦੇ ਪਰਚੇ ਕਰਾਏ ਹੋਏ ਆ। ਹੁਣ ਉਹ ਜਿਹੜੇ ਇਹਨਾਂ ਦੇ ਪਰਚੇ ਚੱਲਦੇ ਰਹੇ ਨੇ, ਉਹ ਇਹਨਾਂ ਨੂੰ ਵੋਟਾਂ ਕਿਵੇਂ ਪਾਉਣਗੇ? ਸਾਡੇ ਤੇ ਵੀ, ਸਾਡੇ ਪਿੰਡ ਦੇ ਵਿੱਚ ਬਹੁਤ ਪਰਚੇ ਕਰਾਏ ਜੀ ਇਹਨਾਂ। ਹੁਣ ਅਸੀਂ
ਲੋਕ ਕਹਿੰਦੇ ਕਿ ਇੱਕ ਪਾਸੜ ਵੋਟ ਪੈਂਦਾ ਹੈ ਗੁਰੂ ਹਰਸਹਾਏ, ਫਿਰੋਜ਼ਪੁਰ, ਜਲਾਲਾਬਾਦ, ਬੱਲੂਆਣਾ, ਜਿੱਥੇ ਜਿੱਥੇ ਵੀ ਰਾਏ ਸਿੱਖ ਬਰਾਦਰੀ ਬੈਠੀ ਹੈ, ਉਹ ਇੱਕ ਪਾਸੜ ਬਿਨਾਂ ਸੋਚ ਕੇ ਘੁਬਾਇਆ ਸਾਹਿਬ ਨੂੰ ਵੋਟ ਪਾਉਂਦੀ ਹੈ। ਸਹੀ ਹੈ ਇਹ?
ਨਹੀਂ ਜੀ ਨਹੀਂ, ਇਸ ਦੇ ਵਿੱਚ ਕੋਈ ਨਹੀਂ ਸਹੀ ਹੈਗਾ ਜੀ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।